Bhawanigarh ਦੇ ਨਾਭਾ ਕੈਂਚੀਆਂ ਦੇ ਮੁਹੱਲੇ ਦੇ ਵਾਸੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸਬੂਤ ਇਹ ਤਸਵੀਰਾਂ ਨੇ। ਮੁਹੱਲਾ ਵਾਸੀਆਂ ਦੀ ਦਲੀਲ ਹੈ ਕਿ ਉਹ ਪਿਛਲੇ ਕਈ ਸਾਲਾਂ ਤੋਂ ਪਾਣੀ ਦੀ ਨਿਕਾਸੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ। ਕਮੇਟੀ ਦੇ ਲੋਕ ਨਾਲਿਆਂ ਦੀ ਸਫਾਈ ਨਹੀਂ ਕਰਦੇ। ਬੱਚਿਆਂ ਨੂੰ ਸਕੂਲ ਭੇਜਣ ਦੇ ਲਈ ਇੱਟਾਂ ਲੱਦਣ ਵਾਲੀ ਪਹੀਆ ਟਰਾਲੀ ਦੀ ਵਰਤੋਂ ਕੀਤੀ ਜਾ ਰਹੀ ਹੈ। ਗੁਹਾਰ ਨਗਰ ਕੌਂਸਲਰ ਤੋਂ ਲੈ ਕੇ ਐਸਡੀਐਮ ਤੱਕ ਲਗਾਈ ਗਈ, ਪਰ ਸਮੱਸਿਆ ਘਟਣ ਦੀ ਥਾਂ ਵੱਧ ਰਹੀ ਹੈ। ਇਲਾਕਾ ਨਿਵਾਸੀ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਇਸ ਮਸਲੇ ਵੱਲ ਧਿਆਨ ਦਿੱਤਾ ਜਾਏ।
ਵਾਲੀ ਰੇਹੜੀ 'ਤੇ ਰੋਜ਼ ਬੱਚਿਆਂ ਨੂੰ ਰੋਜ਼ਾਨਾ ਛੱਡ ਕੇ ਜਾਣਾ ਪੈਂਦਾ ਹੈ। ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਹੈ। ਅਸੀਂ ਮੰਗ ਕਰਦੇ ਹਾਂ ਕਿ ਵੀਰੇ ਜਲਦੀ ਤੋਂ ਜਲਦੀ ਸਾਡੇ ਪਿੰਡ ਦਾ ਹੱਲ ਕੀਤਾ ਜਾਵੇ।
ਠੀਕ ਹੈ, ਇਹ ਪੂਰੇ ਮੁਹੱਲੇ ਦਾ ਪਾਣੀ ਇੱਥੇ ਹੀ ਜਮ੍ਹਾਂ ਹੋ ਜਾਂਦਾ ਹੈ?
ਹਾਂਜੀ ਵੀਰੇ, ਪੂਰੇ ਮੁਹੱਲੇ ਦਾ ਪਾਣੀ ਇੱਥੇ ਹੀ ਜਮ੍ਹਾਂ ਹੁੰਦਾ, ਨਾ ਕੋਈ ਨਿਕਾਸ ਵੀਰੇ ਇੱਥੇ ਪਾਣੀ ਦਾ।
ਠੀਕ ਹੈ, ਇਸ ਸੰਬੰਧੀ ਤੁਸੀਂ ਕਮੇਟੀ 'ਚ ਸ਼ਿਕਾਇਤ ਕੀਤੀ ਜਾਂ ਕਿਸੇ ਐਸਡੀਐਮ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ ਵੀਰੇ, ਰੋਜ਼ ਕਮੇਟੀ ਵਿੱਚ ਜਾਂਦੇ ਹਾਂ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ ਅਤੇ ਜਲਦੀ ਤੋਂ ਜਲਦੀ ਸਾਡੀ ਮੰਗ ਹੈ ਵੀਰੇ, ਸਾਡੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਠੀਕ ਹੈ, ਕਿੰਨੀ ਕੁ ਦਿੱਕਤ ਆ ਰਹੀ ਨੇ ਹੋਰ ਜੇਕਰ ਗੱਲ ਕੀਤੀ ਜਾਵੇ?
ਬਹੁਤ ਜ਼ਿਆਦਾ ਦਿੱਕਤ ਹੈ ਵੀਰੇ ਸਾਨੂੰ।
ਹਾਂ, ਬੱਚਿਆਂ ਨੂੰ ਸਕੂਲ ਜਾਣਾ ਵੀ ਔਖਾ ਹੋਇਆ ਪਿਆ।
ਹੁਣ ਦੇਖ ਲਓ ਵੀਰੇ ਸਵੇਰੇ,
ਹਾਂਜੀ।
ਹੁਣ ਦੇਖੋ ਵੀਰੇ, ਰੋਜ਼ ਬੱਚਿਆਂ ਨੂੰ ਰੇਹੜੀ ਤੇ ਛੱਡ ਕੇ ਜਾਣਾ ਪੈਂਦਾ ਹੈ। ਬਾਕੀ ਅਸੀਂ ਆਪ ਦਿਹਾੜੀਦਾਰ ਹਾਂ ਵੀਰੇ, ਐਂ ਬਹੁਤ ਔਖਾ ਹੁੰਦਾ ਹੈ ਵੀਰੇ। ਜਲਦੀ ਤੋਂ ਜਲਦੀ ਸਾਡਾ ਪਾਣੀ ਦਾ ਹੱਲ ਕਰਵਾਇਆ ਜਾਵੇ।
ਕਿਉਂਕਿ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੁੰਦਾ।
ਹਾਂਜੀ ਵੀਰੇ, ਦੇਖ ਲਓ ਤੁਹਾਡੇ ਸਾਹਮਣੇ ਹੁਣ।
ਬਿਲਕੁਲ ਜੀ, ਸਾਡੇ ਬੱਚਿਆਂ ਦੀ ਇੰਨੀਆਂ ਬਿਮਾਰੀਆਂ ਤੇ ਬੱਚੇ ਬਿਮਾਰ ਹੁੰਦੇ ਨੇ ਰੋਜ਼ ਦੀ। ਅਸੀਂ ਸਰਕਾਰ ਤੋਂ ਇੱਕ ਹੀ ਮੰਗ ਕੀਤੀ ਹੈ ਜੀ ਵੀ ਸਾਡਾ ਪਾਣੀ ਦਾ ਨਿਕਾਲ ਹੋਵੇ ਤੇ ਸਾਡੀਆਂ ਨਾਲੀਆਂ ਸਾਫ਼ ਕੀਤੀਆਂ ਜਾਣ, ਸਾਡੇ ਬੱਚਿਆਂ ਨੂੰ ਸਹੂਲਤਾਂ ਹੋਣ ਜੀ।
ਇਹ ਕਿੰਨੇ ਸਮੇਂ ਤੋਂ ਜੂਝ ਰਹੇ ਇਸ ਸਮੱਸਿਆ?
ਆਹ ਘੱਟ ਤੋਂ ਘੱਟ ਛੇ ਸੱਤ ਸਾਲ ਹੋ ਗਏ ਸੀ ਮੈਂ ਤਾਂ ਦੇਖਦੀ ਨੂੰ, ਆਹੀ ਹਾਲ ਰਹਿੰਦਾ ਸਾਡੇ ਪਿੰਡ ਦਾ ਜੀ।
ਅੱਛਾ।
ਅਸੀਂ ਬਹੁਤ ਸਰਕਾਰ ਨੂੰ ਮਿੰਨਤਾਂ ਕਰ ਲਈਆਂ, ਬੇਨਤੀਆਂ ਕੀਤੀਆਂ ਵੀ ਸਾਡਾ ਕੋਈ ਨਿਕਾਲ ਕੀਤਾ ਜਾਵੇ ਪਾਣੀ ਦਾ, ਤੇ ਕੋਈ ਵੀ ਸੁਣਾਈ ਨਹੀਂ ਹੈ ਸਾਡੀ। ਬੇਨਤੀ ਕਰ ਰਹੀ ਹਾਂ ਜੀ।
ਤੇ ਬੱਚ- ਬੱਚਿਆਂ ਨੂੰ ਰੋਜ਼ਾਨਾ ਇਹ ਤਾਂ ਫਿਰ ਇੱਟਾਂ ਵਾਲੀ ਟਰੋਲੀ 'ਚ ਲੈ ਕੇ ਆਉਣਾ ਪੈਂਦਾ?
ਹਾਂਜੀ, ਇੱਟਾਂ ਵਾਂਗੂ ਤਾਂ ਜਿਵੇਂ ਕਿ ਆਪਾਂ ਇੱਟਾਂ ਨਹੀਂ ਢੋਂਦੇ ਰੇਹੜੀਆਂ ਤੇ ਭੱਠਿਆਂ ਤੇ, ਉੱਦਾਂ ਅਸੀਂ ਆਪਣੇ ਬੱਚੇ ਲਿਆ ਕੇ ਸਕੂਲ ਛੱਡ ਕੇ ਆਉਂਦੇ ਹਾਂ, ਲਿਆਉਂਦੇ ਹਾਂ। ਕਿਸੇ ਟਾਈਮ ਕੋਈ ਮਾਂ ਹੁੰਦੀ ਨਹੀਂ ਹੈਗੀ, ਬੱਚਿਆਂ ਦੇ ਕੱਪੜੇ ਭਿੱਜ ਜਾਂਦੇ ਨੇ। ਸ਼ਾਮੀ ਆ ਕੇ ਜਦੋਂ ਬੱਚਿਆਂ ਦੀਆਂ ਮਾਵਾਂ ਆਉਂਦੀਆਂ ਨੇ, ਬੁਖਾਰ ਚੜ੍ਹਿਆ ਹੁੰਦਾ, ਕਦੀ ਕੁਛ ਹੋਇਆ ਹੁੰਦਾ, ਕਦੇ ਡਾਕਟਰ ਦੇ ਵਿਚਾਰੇ ਬੈਠੇ ਹੁੰਦੇ ਨੇ। ਬੱਚਿਆਂ ਦੀਆਂ ਚਾਰ ਪੰਜ ਬੀਬੀਆਂ ਉਰੇ ਗਿਰ ਵੀ ਗਈਆਂ।
ਠੀਕ ਹੈ, ਕਿਉਂਕਿ ਇਹਦੇ ਨਾਲ ਮੱਛਰ ਵੀ ਪੈਦਾ ਹੁੰਦਾ, ਡੇਂਗੂ ਦਾ।
ਹਾਂਜੀ, ਬਹੁਤ ਜ਼ਿਆਦਾ ਮੱਛਰ ਹੈ ਜੀ ਰੋਜ਼। ਕੋਈ ਮੈਡਮਾਂ ਨਹੀਂ, ਕੋਈ ਸਰ ਨਹੀਂ। ਅਸੀਂ ਬਹੁਤ ਹੀ ਜ਼ਿਆਦਾ ਕਮੇਟੀ ਵਾਲਿਆਂ ਨੂੰ ਕੋਈ ਕੂੜੇ ਦੀ ਹਾਲਤ ਦੇਖੋ ਸਾਡੇ ਜੀ, ਆਹ ਦੇਖੋ ਕੀ ਹਾਲ ਹੈ ਸਾਡੇ ਪਾਣੀ ਦਾ, ਕੂੜੇ ਦਾ ਜੀ। ਕਮੇਟੀ ਵਾਲੇ ਵੀ ਨਹੀਂ ਸੁਣਦੇ ਜੀ। ਅਸੀਂ ਕਮੇਟੀ ਬਹੁਤ ਜਾ ਚੁੱਕੇ ਹਾਂ ਜੀ।
ਅੱਛਾ ਜੀ।
ਕਮੇਟੀ ਦੇ ਵਿੱਚ ਵੀ ਕਹਿੰਦੇ ਕੂੜਾ ਲੈ ਕੇ ਜਾਂਦੇ, ਹਫ਼ਤੇ ਦੇ ਵਿੱਚ ਦੀ ਇੱਕ ਵਾਰੀ ਆਉਂਦੇ ਨੇ, ਤੇ ਜਿਵੇਂ ਕਿ ਆਪਾਂ ਮੋਟਰਸਾਈਕਲ ਤੇ ਜਾ ਰਹੇ ਐਵੇਂ ਚਲੇ ਜਾਂਦੇ ਨੇ। ਕੂੜਾ ਕੋਈ ਬੀਬੀ ਪਾਵੇ ਚਾਹੇ ਨਾ ਪਾਵੇ, ਤਾਂ ਉਹ ਬਾਹਰ ਹੀ ਸਿੱਟ ਕੇ ਜਾਣਗੇ। ਹੋਰ ਬੀਬੀਆਂ ਕੀ ਕਰਨਗੀਆਂ ਜੀ?
ਠੀਕ।
ਮੰਗ ਕਰਦੇ ਹੋ ਵੀ ਤੁਹਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ?
ਹਾਂਜੀ, ਆਹ ਮੰਗ ਕਰ ਰਹੇ ਹਾਂ ਸਾਡਾ ਮਸਲਾ ਹੱਲ ਹੋਵੇ ਜੀ, ਪਾਣੀ ਦਾ ਨਿਕਾਲ ਹੋਵੇ, ਕੂੜੇ ਦਾ ਅੱਛੀ ਤਰ੍ਹਾਂ ਹੋਵੇ, ਸਾਡੀਆਂ ਨਾਲੀਆਂ ਸਾਫ਼ ਹੋਣ ਜੀ।
ਮੰਨ ਲਓ ਤੁਸੀਂ ਦੋ ਤਿੰਨ ਮੰਥ ਹੋ ਗਏ ਪੂਰਾ, ਮਤਲਬ ਕਿ ਪਹਿਲਾਂ ਘੱਟ ਸੀਗਾ, ਪਹਿਲਾਂ ਅ, ਨਹਿਰੀ ਵਿ- ਵਿਭਾਗ ਵਾਲਿਆਂ ਨੇ ਬੰਦ ਕਰਤਾ। ਪਹਿਲਾਂ ਨਹਿਰ 'ਚ ਪਾਣੀ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਫਿਰ ਇਹ ਨਹਿਰ 'ਚ ਹੀ ਜਾਂਦਾ ਸੀ, ਹੋਰ ਉਰੇ ਕੋਈ ਹਿੱਲਾ ਹੈ ਨਹੀਂ ਗਾ ਇਹਦਾ, ਤੇ ਇਹ ਸਾਰਾ ਪਾਣੀ ਉਰੇ ਇਕੱਠਾ ਹੁੰਦਾ।
ਠੀਕ ਹੈ।
ਪਹਿਲਾਂ ਇੱਕ ਦੋ ਵਾਰੀ ਕੱਢ ਕੇ ਗਏ ਆ, ਜਦੋਂ ਪਹਿਲਾਂ ਅਸੀਂ ਸਾਰੇ ਨਗਰ ਨਿਵਾਸੀ ਉਰੇ ਇਕੱਠੇ ਹੋ ਕੇ ਗਏ ਸੀ ਕਮੇਟੀ 'ਚ। ਉਸ ਤੋਂ ਬਾਅਦ ਫਿਰ ਉਹਨਾਂ ਨੇ ਹੱਥ ਹੀ ਖੜੇ ਕਰਤੇ ਸੀ ਜੀ। ਐਸਡੀਐਮ ਆਫਿਸ ਵੀ ਗਏ ਅਸੀਂ, ਉਹਨਾਂ ਨੇ ਵੀ ਕਹਿਤਾ ਕਿ ਮੇਰੇ ਵੱਸ ਦੀ ਗੱਲ ਨਹੀਂ, ਤੇ ਕਮੇਟੀ ਵਾਲੇ ਉਹ ਵੀ ਕਹਿੰਦੇ ਕਿ ਸਾਡੇ ਵੱਸ ਦੀ ਗੱਲ ਨਹੀਂ। ਤਾਂ ਜੇ ਇਹਨਾਂ ਦੇ ਵੱਸ ਦੀ ਗੱਲ ਨਹੀਂ, ਅਸੀਂ ਕਿੱਥੇ ਜਾਈਏ?
ਸਕੂਲ ਵੀ ਨਾਲ ਹੀ ਹੈ ਇਸ ਦੇ ਨਾਲ?
ਸਕੂਲ ਨਾਲ ਆ, ਸਕੂਲ ਵਾਲੇ ਬੱਚੇ ਤੁਸੀਂ ਦੇਖਿਆ ਹੋਣਾ ਕਿ ਟਰਾਲੀਆਂ 'ਚ, ਛੋਟੀ ਛੋਟੀ ਟਰਾਲੀਆਂ 'ਚ ਦੋ ਦੋ ਬੱਚੇ, ਜਿਨ੍ਹਾਂ ਦੇ ਉਧਰੋਂ ਆਉਂਦੇ ਆ ਉਧਰਲੀ ਸਾਈਡੋਂ, ਇੱਧਰੋਂ ਵੀ ਆਉਂਦੇ ਆ, ਛੱਡ ਕੇ ਆਉਣਾ ਪੈਂਦਾ, ਉਹਨਾਂ ਦੀ ਵਰਦੀ ਵੀ ਭਿੱਜ ਜਾਂਦੀ ਆ।
ਹਾਂਜੀ।
ਕਿੰਨੇ ਦਾ ਉੱਥੇ ਤੁਸੀਂ ਦੇਖਿਆ ਹੋਣਾ, ਇੱਥੇ ਉੱਥੇ ਅੱਗ ਮੂਹਰੇ ਬੈਠੇ ਸੀਗੇ ਅੰਦਰ, ਉਹ ਕੱਪੜੇ ਸੁਕਾ ਰਹੇ ਸੀਗੇ, ਤੇ ਬਹੁਤ ਜ਼ਿਆਦਾ ਪ੍ਰੋਬਲਮ ਆ।
ਜੀ।
ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਕੰਧ ਆ, ਉਹ ਬਿਲਕੁਲ ਉਹਦੇ ਨਾਲ ਆ ਗਈ ਪਾਣੀ ਦੇ। ਜਿਹੜੀ ਅੰਦਰ, ਮੈਂ ਅੰਦਰ ਵੀ ਜਾ ਕੇ ਦੇਖ ਕੇ ਆਇਆ, ਸੇਮ ਪੂਰੀ ਚੜੀ ਪਈ ਆ। ਬੱਚੇ ਉਹੀ ਕਮਰਿਆਂ 'ਚ ਪੜ੍ਹਦੇ ਆ, ਤੇ ਇੱਥੇ ਮੱਛਰ ਦਾ ਖਤਰਾ ਵੀ ਬਹੁਤ ਜ਼ਿਆਦਾ ਆ, ਬਿਮਾਰੀ। ਜਿਵੇਂ ਇੱਧਰ ਤੁਸੀਂ ਕੂੜੇ ਦਾ ਵੀ ਨ- ਨਿਪਟਾਰਾ ਹੈ ਨਹੀਂਗਾ। ਉਰੇ ਇੱਕ ਇਹਨਾਂ ਦੀ ਕਮੇਟੀ 'ਚ ਆਇਆ, ਪਹਿਲਾਂ ਸਾਡਾ ਪਿੰਡ ਸੀਗਾ ਇਹ, ਹੁਣ ਵਾਰਡ ਨੰਬਰ ਦਸ ਬਣ ਚੁੱਕਿਆ, ਇਹ ਕਮੇਟੀ 'ਚ ਆ ਗਿਆ।
ਜੀ। ਜੀ।
ਜਿਹੜੀ ਇੱਥੇ ਅ, ਇਹਨਾਂ ਦੀ ਡਸਟਬਿਨ ਵਾਲੀ ਗੱਡੀ ਆਉਂਦੀ ਆ, ਉਹ ਪੂਰੀ ਤੇਜ਼ ਆਉਂਦੀ ਆ, ਐਵੇਂ ਹੀ ਮੁੜ ਜਾਂਦੀ ਆ ਉਹ। ਸਾਰੇ ਪਿੰਡ ਦਾ ਕੂੜਾ ਕਰਕਟ ਵੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਪਿਆ ਵਿੱਚ, ਮੱਛਰ ਵੀ ਪੂਰਾ ਜੀ, ਡੇਂਗੂ ਇੱਥੇ ਬਹੁਤ ਜ਼ਿਆਦਾ ਖਤਰਾ ਤੁਸੀਂ ਦੇਖ ਸਕਦੇ ਹੋ।
ਮੱਛਰ ਵੀ ਪਨਪਦੇ।
ਕੋਈ ਅ, ਸਾਡੀ ਮੰਗ ਹੈਗੀ ਸਰਕਾਰ ਤੋਂ, ਕਿਉਂਕਿ ਜਦੋਂ ਭਰਾਜ ਪਹਿਲੇ ਆਏ ਸੀਗੇ ਉਰੇ, ਉਦੋਂ ਇਹੀ ਵੋਟਾਂ ਮੰਗੀਆਂ ਗਈਆਂ ਸੀ, ਇਹੀ ਸਾਡਾ ਮੁੱਦਾ ਉਦੋਂ ਵੀ ਸੀ। ਅੱਜ ਕਿੰਨੇ ਕਿੰਨੇ ਸਾਲ ਹੋਣ ਵਾਲੇ ਹੋ ਗਏ ਸਰਕਾਰ ਬਣੀ ਨੂੰ, ਉਦੋਂ ਸਾਡਾ ਹਾਂਜੀ ਹਾਂਜੀ, ਕਿ ਉਦੋਂ ਵੀ ਅੰਨਾ ਮੂਹਰੇ ਵੀ ਇਹੀ ਮੁੱਦਾ ਰੱਖਿਆ ਸੀ, ਪਰ ਸਾਡਾ ਦਿਨ ਬ ਦਿਨ ਇੱਥੇ ਜਿਹੜੀ ਪ੍ਰੋਬਲਮ ਆ ਵੱਧਦੀ ਜਾ ਰਹੀ ਆ, ਘਟਣਾ ਤਾਂ ਕੀ ਆ।
ਤੁਸੀਂ ਮੰਗ ਕਰਦੇ ਹੋ ਤੁਹਾਡਾ ਮਸਲਾ ਹੱਲ ਹੋਵੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ।
ਤਾਂ ਸਾਡੀ ਮੰਗ ਆ ਸਾਡਾ ਉਰੇ ਅ, ਹਿੱਲਾ ਹੋ ਸਕੇ ਇਹਦਾ।
ਨਗਰ ਕੌਂਸਲ ਦੇ ਪਹਿਲਾਂ ਹੀ ਬਹੁਤ ਧਿਆਨ ਦੇ ਵਿੱਚ ਹੈਗੀ ਗੱਲ ਇਹ ਕਿ ਉੱਥੇ ਪਾਣੀ ਦੀ ਸਮੱਸਿਆ ਖੜ੍ਹਨ ਦੀ ਆ ਰਹੀ ਹੈ, ਵਾਟਰ ਲੋਗਿੰਗ ਦੀ। ਉਸ ਵ- ਲਈ ਨਗਰ ਕੌਂਸਲ ਵੱਲੋਂ ਇੱਕ ਤਾਂ ਸਮੇਂ-ਸਮੇਂ ਸਿਰ ਇੰਜਨ ਲਾ ਕੇ ਸਫਾਈ ਕਰਾਈ ਜਾਂਦੀ ਹੈ। ਦੂਸਰਾ, ਪੁਖਤਾ ਪ੍ਰਬੰਧ ਲਈ ਸੀਵਰੇਜ ਬੋਰਡ ਵੱਲੋਂ ਜਿਹੜਾ ਹੈ ਇਹਦਾ ਸਾਢੇ ਪੰਦਰਾਂ ਕਰੋੜ ਦਾ ਇੱਕ ਟੈਂਡਰ ਐਸਟੀਮੇਟ ਤਿਆਰ ਕੀਤਾ ਗਿਆ ਹੈ, ਜਿਸ ਦੇ ਕਿ ਅਪਰੂਵਲ ਤੋਂ ਬਾਅਦ ਟੈਂਡਰ ਲਗਵਾ ਕੇ ਇਹ ਸੀਵਰੇਜ ਦੀ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਇਹ ਪ੍ਰਸ਼ਾਸਨ ਦੇ ਸਾਰੀ ਧਿਆਨ ਵਿੱਚ ਹੈਗੀ ਹੈ। ਇਸ 'ਤੇ ਪਹਿਲਾਂ ਹੀ ਆਲਰੇਡੀ ਕਾਰਵਾਈ ਕੀਤੀ ਜਾ ਚੁੱਕੀ ਹੈ।
ਸਰ, ਮੁਹੱਲਾ ਨਿਵਾਸੀਆਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਅ, ਕਮੇਟੀ ਦੇ ਜਿਹੜੇ ਕਾਰਜਕਾਰੀ ਅਫਸਰ ਨੇ ਆਉਂਦੇ ਨੇ, ਉਹ ਪਰ ਖਾਨਾ ਪੂਰਤੀ ਕਰਦੇ ਨੇ, ਸਾਫ਼ ਸਫਾਈ ਨਹੀਂ ਕਰਦੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਕੋਈ ਖਾਨਾ ਪੂਰਤੀ ਵਾਲੀ ਗੱਲ ਨਹੀਂ ਹੈਗੀ। ਬਿਲਕੁਲ ਉੱਥੇ ਮੌਕੇ 'ਤੇ ਤੁਸੀਂ ਦੇਖੋਗੇ ਗਰਾਊਂਡ ਰਿਐਲਿਟੀ ਹੈ, ਇੰਜਨ ਲੱਗਿਆ ਹੋਇਆ, ਪਾਈਪਾਂ ਅਸੀਂ ਖਰੀਦ ਕੇ ਪਾਣੀ ਜਿਹੜਾ ਹੈ ਕੱਢ ਕੱਢਿਆ ਜਾ ਰਿਹਾ ਹੈ ਡੇਲੀ ਬੇਸਿਸ 'ਤੇ, ਅਤੇ ਇਹ ਤੁਸੀਂ ਮੌਕੇ 'ਤੇ ਦੇਖ ਸਕਦੇ ਹੋ। ਐਸੀ ਕੋਈ ਖਾਨਾ ਪੂਰਤੀ ਵਾਲੀ ਗੱਲ ਨਹੀਂ। ਅਸੀਂ ਲੋਕਾਂ ਦੀ ਸਮੱਸਿਆਵਾਂ ਨੂੰ ਸਮਝਦੇ ਹਾਂ ਅਤੇ ਉਹਨਾਂ ਲਈ ਅਸੀਂ ਕੰਮ ਕਰ ਰਹੇ ਹਾਂ।